ਪੰਜਾਬ ਦੀ ਤਰੱਕੀ ਸਾਡਾ ਇੱਕੋ ਹੀ ਮਕਸਦ ਹੈ ਪੰਜਾਬ ਨੂੰ ਵਾਪਸ ਨੰਬਰ 1 ਬਣਾਉਣਾ ਉਹ ਵਾਪਸ ਇੱਕ ਇਨਸਾਨ ਜੀਨੇ ਆਪਣੇ 70 ਸਾਲ ਇੱਕੋ ਇੱਕ ਪਾਰਟੀ ਨਾਲ 70 ਸਾਲ ਲਾ ਦਿੱਤੇ ਨਾ ਕਿਤੇ ਹੋਰ ਕਿਤੇ ਦੇਖਿਆ ਨਾ ਛਾਕੇ ਤੇ ਜਿੱਥੇ ਵੀ ਲੋੜ ਪਈ ਸਭ ਤੋਂ ਪਹਿਲੇ ਆਪ ਅੱਗੇ ਹੋ ਕੇ ਉਹਨਾਂ ਨੇ ਸੇਵਾ ਸੰਭਾਲੀ ਅੱਜ ਜੋ ਦੇਸ਼ ਦੇ ਹਾਲਾਤ ਹੈ ਜਿਵੇਂ ਆਪਣਾ ਦੇਸ਼ ਹੈ ਕਹਿ ਜਾਂ ਦੇਸ਼ ਹੈ ਜਿੱਥੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ ਭਾਵੇਂ ਇੱਕ ਧਰਮ ਦੀ ਆਬਾਦੀ ਜ਼ਿਆਦੀ ਹੈ ਪਰ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ ਮੈਂ ਕਹਿਣਾ ਚਾਹਣਾ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਜਿੰਨੀਆਂ ਵੀ ਪੋਲੀਟੀਕਲ ਪਾਰਟੀਆਂ ਦੀ ਲੀਡਰਸ਼ਿਪ ਹੈ ਉਹਨਾਂ ਸਾਰਿਆਂ ਨੂੰ ਬਾਪੂ ਬਾਦਲ ਦੀ ਜ਼ਿੰਦਗੀ ਤੋਂ ਸਿੱਖਣਾ ਚਾਹੀਦਾ ਹੈ ਉਹਨਾਂ ਦੀ ਸੋਚ ਤੋਂ ਸਿੱਖਣਾ ਚਾਹੀਦਾ ਹੈ ਉਹਨਾਂ ਨੇ ਕਿਤੇ ਬਾਦਲ ਸਾਹਿਬ ਨੇ ਧਰਮ ਦੀ ਰਾਜਨੀਤੀ ਨਹੀਂ ਕੀਤੀ ਉਹਨਾਂ ਨੇ ਸਾਰਿਆਂ ਨੂੰ ਇੱਕ ਸਮਝ ਕੇ ਜਿਵੇਂ ਸਿੰਘ ਸਾਹਿਬ ਨੇ ਜਸਵੰਤਾਰ ਜੀ ਨੇ ਦੱਸਿਆ ਹੈ ਕਿ ਸਭ ਤੋਂ ਸੈਕੂਲਰ ਜੇ ਕੋਈ ਹੈ ਤਾਂ ਉਹ ਸਿੱਖ ਹੈ ਆਪਣੇ ਗੁਰੂ ਸਬਾਨ ਨੇ ਆਪਾਂ ਨੂੰ ਸਿਖਾਇਆ ਕਿ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਹੈ ਆ ਮੈਂ ਇੱਕ ਸਮਝਦਾ ਹਾਂ ਬਹੁਤ ਵੱਡੀ ਜਿਹੜੀ ਬਾਦਲ ਵੱਡੇ ਬਾਦਲ ਸਾਹਿਬ ਦੀ ਜਿਹੜੀ ਸੋਚ ਸੀ ਆਪਣੀ ਸਮੁੱਚੇ ਦੇਸ਼ ਦੀ ਲੀਡਰਸ਼ਿਪ ਨੂੰ ਉਹ ਸੋਚ ਤੇ ਆਉਣਾ ਪੈਣਾ ਸਾਰਿਆਂ ਨੂੰ ਆਪਾਂ ਨੂੰ ਰੱਬ ਨੇ ਬਣਾਇਆ ਪਰ ਅੱਜ ਕੱਲ ਸਿਆਸਤ ਵੋਟਾਂ ਦੀ ਸਿਆਸਤ ਹੋ ਗਈ ਉਹ ਦੇਸ਼ ਤਰੱਕੀ ਕਰਦਾ ਜਿੱਥੇ ਲੀਡਰ ਵੋਟਾਂ ਦੀ ਨਹੀਂ ਸੇਵਾ ਦੀ ਸਿਆਸਤ ਚਾਜਣ ਸਾਬ ਪ੍ਰਕਾਸ਼ ਸਿੰਘ ਜੀ ਬਾਦਲ ਬਾਰੇ ਜ਼ਿਕਰ ਕੀਤਾ ਗਿਆ ਕਿ ਉਹ ਲੋਕਾਂ ਦੇ ਚੀਫ ਮਨਿਸਟਰ ਸੀ ਫਰਕ ਹੈ ਲੋਕਾਂ ਦੇ ਚੀਫ ਮਨਿਸਟਰ ਦਾ ਤੇ ਇੱਕ ਆਮ ચીਫ ਮਿਨਿਸਟਰ ਦਾ ਵੱਡੇ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਹੁੰਦੇ ਹਰ ਵਰਗ ਸੋਚਦਾ ਸੀ ਉਹ ਮੁੱਖ ਮੰਤਰੀ ਸਾਡਾ ਹੈ Hindu ਕਹਿੰਦੇ ਸੀ ਭਰਾ ਬਾਦਲ ਸਾਹਿਬ ਸਾਡੇ ਹੈ Muslim ਵੀਰ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ Christian ਵੀਰ ਕਹਿੰਦੇ ਬਾਦਲ ਸਾਹਿਬ ਸਾਡੇ ਹੈ ਤੇ ਸਿੱਖ ਭਰਾਵਾਂ ਨੇ ਤਾਂ ਕਹਿ ਨਹੀਂ ਸੀ ਗਰੀਬ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ ਵਪਾਰੀ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਹੈ ਉਹ ਥੋੜੇ ਜਿਹ ਰਹਿੰਦੇ ਸੀ ਤੁਸੀਂ ਦੇਖਿਆ ਹੋਣਾ ਉਹਨਾਂ ਨੇ ਜਿਹੜਾ ਆਪਣੀ ਪਾਰਟੀ ਦਾ ਸਲੋਗਨ ਕੀ ਸੀ ਉਹਨਾਂ ਨੇ ਕਿਹਾ ਰਾਜ ਨਹੀਂ ਸੇਵਾ ਫਰਕ ਦੇਖ ਲਓ ਆਜ਼ਾਦੀ ਦੇ ਬਾਅਦ ਕਿੰਨੇ ਮੁੱਖ ਮੰਤਰੀ ਬਣਿਆ ਪੰਜਾਬ ਦੇ ਪਰ ਸਾਰੇ ਮੁੱਖ ਮੰਤਰੀਆਂ ਚ ਜਨਤਾ ਦਾ ਮੁੱਖ ਮੰਤਰੀ ਕੱਲਾ 21 ਸੀ ਸਾਹ ਬਰਕਾਤ ਜੀ ਅੱਜ ਦੇਖ ਲਓ ਭਗਵੰਤ ਮਾਨ ਉਹ ਆਪਣੇ ਪਰਿਵਾਰ ਦਾ ਮੁੱਖ ਮੰਤਰੀ ਹੈ ਕੈਪਟਨ ਅਮਰਿੰਦਰ ਸਿੰਘ ਉਹ ਆਪਣਾ ਹੀ ਮੁੱਖ ਮੰਤਰੀ ਸੀ ਲੋਕਾਂ ਦਾ ਮੁੱਖ ਮੰਤਰੀ ਨਹੀਂ ਸੀ ਜਿੰਨੇ ਵੀ ਆਏ ਆ ਆਈ ਕਾਰਨ ਕਿਸੇ ਪਾਰਟੀ ਦੇ ਲੀਡਰ ਕੋਲ ਚਲੇ ਜਾਓ ਅੱਜ ਕਿਸੇ ਵੀ ਪੰਜਾਬ ਦੇ ਭਾਵੇਂ ਕਾਂਗਰਸ ਦਾ ਲੀਡਰ ਲੈ ਲਓ ਕਾਮਨਿਸਟ ਦਾ ਲੀਡਰ ਲੈ ਲਓ ਬੀਜੇਪੀ ਦਾ ਲੀਡਰ ਲੇਗੋ ਵੱਡੇ ਬਾਦਲ ਸਾਹਿਬ ਦੀ ਸ਼ਖਸੀਅਤ ਬਾਰੇ ਸਾਰਾ ਹੀ ਕਹਿਣਗੇ ਉਹ ਜਾਂ ਇਨਸਾਨ ਕੋਈ ਨਹੀਂ ਨਹੀਂ ਤਾਂ ਸਿਆਸੀ ਲੀਡਰ ਇੱਕ ਦੂਜੇ ਦੇ ਖਿਲਾਫ ਕੱਲਾ ਕਹਿੰਦੇ ਆ ਪਰ ਸਦਾ ਪ੍ਰਕਾਸ਼ ਸਿੰਘ ਜੀ ਬਾਦਲ ਦੇ ਖਿਲਾਫ ਜੇ ਕਿਸੇ ਨੂੰ ਵੀ ਪੁੱਛੋ ਕੱਲਾ ਸਤਕਾਰ ਹੀ ਨਿਕਲਦਾ ਹੈ ਮੈਨੂੰ ਮੌਕਾ ਮਿਲਿਆ ਉਹਨਾਂ ਦੇ ਨਾਲ ਜਾਣ ਦਾ ਜਦੋਂ ਮੈਂ ਡਿਪਟੀ ਸੀਐਮ ਸੀ ਉਦੋਂ ਸਰ ਬਨਮੋਨ ਸਿੰਘ ਜੀ ਦੇਸ਼ ਦੇ ਪ੍ਰਧਾਨ ਮੰਤਰੀ ਸੀ ਸਰ ਬਨਮੋਨ ਸਿੰਘ ਜੀ ਪ੍ਰਧਾਨ ਮੰਤਰੀ ਉਹਨਾਂ ਨੂੰ ਆਪਣੇ ਘਰ ਦੇ ਬਾਹਰ ਲੈਣ ਆਉਂਦੇ ਸੀ ਤੇ ਛੱਡਣ ਜਾਂਦੇ ਸੀ ਭਾਵੇਂ ਪ੍ਰੋਟੋਕਾਲ ਵਿੱਚ ਪ੍ਰਧਾਨ ਮੰਤਰੀ ਸਭ ਵੱਡੇ ਹੁੰਦੇ ਆ ਮੋਦੀ ਸਾਹਿਬ ਵੀ ਉਵੇਂ ਹੀ ਸਤਿਕਾਰ ਕਰਦੇ ਸੀ ਜਿੰਨੇ ਵੀ ਮੰਤਰੀ ਕਿਸੇ ਕੋਲੇ ਚਲੇ ਜਾਂਦੇ ਹਿੰਦੁਸਤਾਨ ਵਿੱਚ ਸਾਰੇ ਉਹਨਾਂ ਦਾ ਸਤਿਕਾਰ ਕਰਦੇ ਸੀ ਆ ਇੱਕ ਸਭ ਤੋਂ ਵੱਡੀ ਕਮਾਈ ਹੈ ਪੈਸੇ ਆ ਜਾਇਦਾਤ ਨਹੀਂ ਅਸਲੀ ਜਾਇਦਾਦ ਜਨਤਾ ਦਾ ਪਿਆਰ ਹੈ ਜਿਹੜਾ ਲੀਡਰ ਜਨਤਾ ਦਾ ਪਿਆਰ ਜਿੱਤ ਲਿਆ ਸਭ ਤੋਂ ਵੱਡੀ ਜਾਇਦਾਦ ਉਹਨੇ ਉਹ ਕਮਾ ਲਈ ਮੈਂ ਜਦੋਂ ਵੀ ਬਾਦਲ ਹੋਣਾ ਤੇ ਅੱਜ ਕੱਲ ਕਿਉਂਕਿ ਮੈਂ ਮੇਰੀ ਫਿਜ਼ੀਓਥੈਰੇਪੀ ਚੱਲ ਰਹੀ ਹੈ ਤੇ ਮੇਰੀ ਫਿਜ਼ੀਓਥੈਰੇਪੀ ਜਿਹੜਾ ਕਰਦਾ ਹੈ ਉਹਦਾ ਨਾਮ ਬਲਵਿੰਦਰ ਸਿੰਘ ਹੈ ਇੱਥੇ ਹੈਗਾ ਉਹਨੇ ਬਾਦਲ ਸਾਹਿਬ ਦੀ ਬੜੀ ਸੇਵਾ ਕੀਤੀ ਉਹਨਾਂ ਨੇ ਜਦ ਬਿਮਾਰ ਰਹੇ ਪਿਛਲੇ 10 ਸਾਲ ਉਹਨਾਂ ਨਾਲ ਹੀ ਰਹਿੰਦਾ ਸੀ ਤੇ ਉਹਨਾਂ ਦੇ ਕਮਰੇ 'ਚ ਹੀ ਮੈਂ ਫਿਜ਼ੀਓਥੈਰੇਪੀ ਕਰਦਾ ਰੋਜ਼ ਬਹਿ ਕੇ ਕੋ ਮਸ਼ੀਨਾਂ ਲੱਗੀਆਂ ਤੇ ਮੈਨੂੰ ਗੱਲਾਂ ਦੱਸਦੇ ਉਹਨਾਂ ਬਾਰੇ ਕਿਉਂਕਿ ਜਿਹੜਾ 24 ਘੰਟੇ ਰਹੇ ਜਿਹੜੀ ਵੱਡੇ ਬਾਦਲ ਸਾਹਿਬ ਨੇ ਮੈਨੂੰ ਵੀ ਕਹੀ ਤੇ ਸਾਰਿਆਂ ਨੂੰ ਜਿਹੜਾ ਆਪਾਂ ਨੂੰ ਸਾਰਿਆਂ ਨੂੰ ਸੁੱਕਣਾ ਚਾਹੀਦਾ ਹੈ ਉਹ ਕਹਿੰਦੇ ਲੀਡਰ ਉਹ ਕਾਮਯਾਬ ਜਿਹਦੇ ਮਨ 'ਚ ਕਿਤੇ ਗੁੱਸਾ ਨਾ ਆਏ